ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ। ਤੁਸੀਂ ਦੇਖ ਰਹੇ ਹੋ justice Punjab Tv ਤੇ ਮੇਰੇ ਨਾਲ ਨੇ ਅੱਜ ਲੋਕ ਅਧਿਕਾਰ ਲਾਲੋ ਦੇ ਨੁਮਾਇੰਦੇ ਸਰਦਾਰ ਬਲਵਿੰਦਰ ਸਿੰਘ ਜੀ। ਸੋ ਸਰਦਾਰ ਬਲਵਿੰਦਰ ਸਿੰਘ ਜੀ, justice Tv punjab ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਆਇਆਂ ਨੂੰ।
ਹਾਂਜੀ, ਧੰਨਵਾਦ ਜੀ।
ਲੋਕ ਅਧਿਕਾਰ
ਲਹਿਰ
ਲਹਿਰ, ਜਿਹਨੂੰ ਤੁਸੀਂ ਲਾਲੋ ਵੀ ਕਹਿੰਦੇ ਆ, ਕਿਉਂ ਸ਼ੁਰੂ ਕਰਨੀ ਪਈ?
ਦੇਖੋ, ਇਸ ਤਰ੍ਹਾਂ ਕਿ ਉੱਨੀ ਸੌ ਸੰਤਾਲੀ ਤੋਂ ਜਦੋਂ ਦਾ ਮੁਲਕ ਆਜ਼ਾਦ ਹੋਇਆ,
ਹਾਂਜੀ,
ਜਿਸ ਵੇਲੇ ਇੱਥੇ ਲੋਕ ਰਾਜ ਲੋਕ ਰਾਜ ਦੀ ਪੱਧਤੀ ਚੁਣੀ ਗਈ, ਤਾਂ ਚਰਚਲ, ਜਿਹੜੇ ਕਿ ਉਸ ਵੇਲੇ ਇੰਗਲੈਂਡ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਸੀ, ਤੇ ਉਹਨਾਂ ਨੇ ਕਿਹਾ ਕਿ ਲੋਕ ਰਾਜ ਜਿਹੜਾ ਹੈਗਾ ਉਹਦੀ ਸਮਝ ਅਜੇ ਭਾਰਤ ਦੇ ਲੋਕਾਂ ਨੂੰ ਨਹੀਂ, ਇਹ ਰਾਜ ਲੋਕਾਂ ਦਾ ਰਾਜ ਨਹੀਂ ਹੋਏਗਾ, ਇਹ ਚੋਰਾਂ ਤੇ ਬਦਮਾਸ਼ਾਂ ਦਾ ਰਾਜ ਹੋ ਜਾਏਗਾ, ਬਹੁਤ ਛੇਤੀ ਇਹ ਲੋਕ ਜਿਹੜੇ ਹੈਗੇ ਆ ਇਹਨਾਂ ਦੇ ਉੱਤੇ ਉਹ ਲੋਕ ਗਲਬਾ ਪਾ ਲੈਣਗੇ। ਮੇਰਾ ਖਿਆਲ ਹੈ ਕਿ ਜਦੋਂ ਉਹਨਾਂ ਨੇ ਇਹ ਕਿਹਾ ਹੋਏਗਾ ਤਾਂ ਉਹਨਾਂ ਨੂੰ ਆਸ ਹੋਏਗੀ ਕਿ ਪੱਚੀ ਤੀਹ ਸਾਲ, ਚਾਲੀ ਸਾਲ ਕੋਈ ਚੰਗਾ ਰਾਜ ਚੱਲੇਗਾ। ਪਰੰਤੂ ਇਤਿਹਾਸ ਵੱਲ ਨਿਗਾਹ ਮਾਰੀਏ, ਲੋਕਾਂ 'ਚ ਜਜ਼ਬਾਤ ਜ਼ਰੂਰ ਸਨ ਆਜ਼ਾਦੀ ਦੇ, ਜਦੋਂ ਕਿ ਪੰਜਾਬ ਨੂੰ ਤੇ ਬੰਗਾਲ ਨੂੰ ਬਹੁਤ ਮਹਿੰਗੇ ਮੁੱਲ ਜਿਹੜੀ ਹੈਗੀ ਹੈ ਆਜ਼ਾਦੀ, ਉਹਨੂੰ ਅੱਜ ਵੀ ਉਜਾੜੇ ਦੇ ਨਾਂ ਨਾਲ ਯਾਦ ਕੀਤਾ ਜਾਂਦਾ ਹੈ। ਭਾਰਤ ਦੇ ਬਾਕੀ ਜਿਹੜਾ ਮੱਧ ਭਾਰਤ ਸੀ ਉਹਨਾਂ ਨੂੰ ਬੜੀ ਖੁਸ਼ੀ ਹੋਈ ਹੋਏ ਹੋਵੇਗੀ ਆਜ਼ਾਦੀ ਦੀ, ਪਰ ਉੱਨੀ ਸੌ ਅਠਤਾਲੀ ਦੇ ਵਿੱਚ ਹੀ ਜੀਪ ਘੁਟਾਲਾ ਜਿਹੜਾ ਹੈਗਾ ਉਹ ਹੋ ਗਿਆ ਸੀ ਆਪਣੇ ਦੇਸ਼ 'ਚ। ਸੋ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਲਈ ਜੋ ਮੈਂ ਮਹਿਸੂਸ ਕੀਤਾ, ਅਸੀਂ ਕੁਝ ਲੋਕਾਂ ਨੇ ਰਲ ਕੇ ਸੰਵਾਦ ਰਚਾਉਣ ਤੋਂ ਬਾਅਦ ਮਹਿਸੂਸ ਕੀਤਾ, ਉਹ ਇਹ ਸੀ ਕਿ ਸੱਚਮੁੱਚ ਲੋਕਾਂ ਨੂੰ ਲੋਕ ਰਾਜ ਦੀ ਸਮਝ ਨਹੀਂ। ਸੋ ਉਸ ਸੋਚ ਨੂੰ ਪ੍ਰਚੰਡ ਕਰਨ ਵਾਸਤੇ ਤੇ ਸਮਾਜ ਦੇ ਵਿੱਚ ਫੈਲੇ ਹੋਏ ਭ੍ਰਿਸ਼ਟਾਚਾਰ ਨੂੰ ਉਜਾਗਰ ਕਰਨ ਵਾਸਤੇ, ਭ੍ਰਿਸ਼ਟਾਚਾਰ ਦੀਆਂ ਜਿਹੜੀਆਂ ਮਤਲਬ ਤੰਦਾਂ ਨੇ, ਬਰੀਕ ਤੰਦਾਂ, ਉਹਨਾਂ ਨੂੰ ਲੋਕਾਂ ਦੇ ਸਨਮੁਖ ਰੱਖਣ ਵਾਸਤੇ, ਕਿਉਂਕਿ ਭ੍ਰਿਸ਼ਟਾਚਾਰ ਕੇਵਲ ਪੈਸੇ ਦਾ ਲੈਣ ਦੇਣ ਨਹੀਂ ਹੁੰਦਾ। ਅੱਜ ਭ੍ਰਿਸ਼ਟਾਚਾਰ ਦਾ ਜਿਹੜਾ ਪਸਾਰਾ ਹੈਗਾ ਉਹ ਸਮਾਜਿਕ ਵੀ ਹੋ ਗਿਆ, ਉਹ ਧਾਰਮਿਕ ਵੀ ਹੋ ਗਿਆ, ਔਰ ਉਹ ਹਰ ਖੇਤਰ 'ਚ ਹੀ ਆਪਦੇ ਪੈਰ ਜਿਹੜੇ ਆ ਪਸਾਰ ਚੁੱਕਿਆ। ਸੋ ਉਹਦੀਆਂ ਬਰੀਕ ਤੰਦਾਂ ਨੂੰ ਲੋਕਾਂ ਦੇ ਅੱਗੇ ਲੈ ਕੇ ਆਉਣ ਵਾਸਤੇ ਔਰ ਇੱਕ ਜਾਗਰੂਕਤਾ ਮੁਹਿੰਮ ਚਲਾਉਣ ਵਾਸਤੇ ਲੋਕ ਅਧਿਕਾਰ ਲਹਿਰ ਦੀ ਸ਼ੁਰੂਆਤ ਕੀਤੀ ਗਈ। ਜੇ ਆਪਾਂ ਇੱਕ ਲਾਈਨ ਦੇ ਵਿੱਚ ਸਮਝਣਾ ਹੋਵੇ ਤਾਂ ਮੇਰਾ ਮੰਨਣਾ ਇਹ ਹੈ ਕਿ ਇੱਕ ਵਿਅਕਤੀ ਦਾ ਆਪਣੇ ਫਰਜ਼ਾਂ ਤੇ ਅਧਿਕਾਰਾਂ ਤੋਂ ਜਾਣੂ ਹੋਣਾ ਹੀ ਅਸਲ ਵਿੱਚ ਇਨਕਲਾਬ ਹੈ।
ਜੀ।
ਜੀ।
ਇੱਕ ਸਵਾਲ ਮੇਰੇ ਵਿੱਚ, ਕਿੰਨੀ ਦੇਰ ਤੋਂ ਤੁਸੀਂ ਇਹ ਐਨ ਜੀ ਓ ਹੋਂਦ ਵਿੱਚ ਆਈ ਹੈ, ਕਿ ਕੰਮ ਕਰ ਰਹੇ ਹੈ?
ਦੇਖੋ, ਸਭ ਤੋਂ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਮੈਂ ਉੱਨੀ ਸੌ ਨੜਿਨਵੇਂ ਦੇ ਵਿੱਚ ਸਰਕਾਰੀ ਨੌਕਰੀ 'ਚ ਆਇਆ ਸੀ ਔਰ ਉੱਥੇ ਆ ਕੇ ਮੈਂ ਭ੍ਰਿਸ਼ਟਾਚਾਰ ਜਿਹੜਾ ਹੈਗਾ ਉਹ ਉਹਦੀ ਗਹਿਰਾਈ ਸਮਝੀ, ਕਿਉਂਕਿ ਨੇਤਰਹੀਨਾਂ ਲਈ ਸਰਕਾਰੀ ਸੰਸਥਾ 'ਚ ਮੈਂ ਕੰਮ ਕਰਦਾ ਸੀ, ਤਾਂ ਮੈਂ ਸੋਚਦਾ ਸੀ ਕਿ ਇਹ ਇੱਕ ਪੁੰਨ ਅਤੇ ਸੇਵਾ ਵਾਲੀ ਥਾਂ ਤੇ ਮੈਨੂੰ ਨੌਕਰੀ ਮਿਲੀ ਹੈ।
ਜੀ। ਹੂੰ।
ਪਰ ਮੈਨੂੰ ਹੈਰਾਨੀ ਰਹੀ ਹੈਰਾਨੀ ਇਹ ਰਹੀ ਕਿ ਬੇਅੰਤ ਸਿੰਘ ਮੁੱਖ ਮੰਤਰੀ ਨੇ ਉੱਨੀ ਸੌ ਪਚਾਨਵੇਂ 'ਚ ਉੱਥੇ ਇੱਕ ਬਣੇ ਸਟੂਡੀਓ ਦਾ ਨੀਂਹ ਪੱਥਰ ਰੱਖਿਆ ਸੀ। ਉਸ ਵੇਲੇ ਚੌਧਰੀ ਜਗਜੀਤ ਸਿੰਘ ਇਸ ਵਿਭਾਗ ਦੇ ਮੰਤਰੀ ਸੀਗੇ ਔਰ ਉਸ ਸਮੇਂ ਇਹਦੇ ਤੇ ਕੋਈ ਪੰਜਾਹ ਲੱਖ ਰੁਪਈਆ ਖਰਚਿਆ ਗਿਆ, ਜਿਹਦੇ ਵਿੱਚ ਤੁਸੀਂ ਹੈਰਾਨ ਹੋਵੋਗੇ ਕਿ ਇਹ ਮੰਨ ਲਓ ਵੀ ਪੰਜ, ਸੱਤ, ਦਸ ਲੱਖ ਰੁਪਈਏ ਦੀ ਖੇਡ ਸੀ ਤੇ ਲਗਭਗ ਉਹਦੇ ਉੱਤੇ ਜਾਣੀ ਬਾਕੀ ਦਾ ਜਿਹੜਾ ਪੈਸਾ ਸੀ ਉਹ ਖਾਧਾ ਗਿਆ। ਵੀਹ ਪਰਸੈਂਟ, ਦਸ ਪਰਸੈਂਟ ਨਹੀਂ, ਜਾਣੀ ਅੱਸੀ ਪਰਸੈਂਟ ਪੈਸਾ ਖਾਧਾ ਗਿਆ ਤੇ ਥੋੜਾ ਲੱਗਿਆ। ਤਾਂ ਇੱਥੇ ਸਮੁੱਚੇ ਪ੍ਰੋਜੈਕਟ ਤੇ ਉਸ ਸਮੇਂ ਢਾਈ ਤਿੰਨ ਕਰੋੜ ਰੁਪਈਆ ਖਰਚ ਆਇਆ ਸੀ, ਤਾਂ ਜਿਹਦੇ ਵਿੱਚੋਂ ਤੁਸੀਂ ਇਹ ਮੰਨ ਲਓ ਕਿ ਤਿੰਨ ਹਿੱਸੇ ਪੈਸੇ ਖਾਧੇ ਗਏ ਤੇ ਚੌਥਾ ਹਿੱਸਾ ਲਾਇਆ ਗਿਆ। ਸੋ ਉਹ ਉਦੋਂ ਤੋਂ ਹੀ ਇਹ ਸ਼ੁਰੂ ਹੋ ਗਿਆ। ਮੈਂ ਵਿਜੀਲੈਂਸ ਵਿਭਾਗ ਨੂੰ ਚਿੱਠੀ ਲਿਖੀ, ਪਹਿਲਾਂ ਆਪਣੇ ਡਾਇਰੈਕਟੋਰੇਟ ਨੂੰ ਲਿਖੀ, ਉਸ ਤੋਂ ਬਾਅਦ ਵਿਜੀਲੈਂਸ ਵਿਭਾਗ ਦੇ ਨਾਲ ਤਾਲਮੇਲ ਕਰਕੇ ਦੋ ਹਜ਼ਾਰ ਚਾਰ ਚ ਲਗਾਤਾਰ ਚਾਰ ਸਾਲ ਲੜਾਈ ਲੜਨ ਤੋਂ ਬਾਅਦ ਐਡੀਸ਼ਨਲ ਡਾਇਰੈਕਟਰ ਤੱਕ ਬੰਦੇ ਗ੍ਰਿਫਤਾਰ ਕਰਵਾਉਣ 'ਚ ਮੈਨੂੰ ਸਫਲਤਾ ਮਿਲੀ। ਫਿਰ ਉਹ ਕੇਸ ਪੰਦਰਾਂ ਸਾਲ, ਵੀਹ ਸਾਲ ਚੱਲਿਆ। ਉਹਦੇ 'ਚ ਮੈਂ ਦੇਖਿਆ ਕਿ ਉਹਨਾਂ ਨੇ ਮੈਨੂੰ ਹੀ ਚਾਰਜ ਸ਼ੀਟ ਕਰ ਦਿੱਤਾ ਔਰ ਮੇਰੇ ਤੇ ਇਹ ਦੋਸ਼ ਸੀ। ਪਬਲਿਕ ਸਰਵਿਸ ਕਮਿਸ਼ਨ ਨੇ ਜਿਸ ਵੇਲੇ ਮੈਨੂੰ ਸਜ਼ਾ ਦਿੱਤੀ ਪੰਜਾਬ ਸਰਕਾਰ ਨੇ, ਤਾਂ ਇੱਕ ਪੱਤਰ ਲਿਖਿਆ, ਉਹ ਤਿੰਨ ਲਾਈਨਾਂ ਦਾ ਪੱਤਰ ਹੈ, ਜਿਹਦੇ ਚੋਂ ਪੰਜਾਬ ਸਰਕਾਰ ਨੂੰ ਐਡਰੈਸ ਕਰਕੇ ਪਬਲਿਕ ਸਰਵਿਸ ਕਮਿਸ਼ਨ ਪੁੱਛ ਰਿਹਾ ਹੈ ਕਿ ਬਲਵਿੰਦਰ ਸਿੰਘ ਪ੍ਰੋਗਰਾਮ ਪ੍ਰੋਡਿਊਸਰ ਅਧਿਕਾਰੀ ਦੇ ਖਿਲਾਫ ਵਿਜੀਲੈਂਸ ਵਿਭਾਗ ਨੂੰ ਹੱਦ ਤੋਂ ਵੱਧ ਸਹਿਯੋਗ ਦੇ ਕੇ ਅਧਿਕਾਰੀਆਂ ਨੂੰ ਗ੍ਰਿਫਤਾਰ ਕਰਾਉਣ ਦਾ ਦੋਸ਼ ਹੈ।
ਹੂੰ।
ਪੰਜਾਬ ਦੇ ਐਲ ਆਰ ਤੋਂ ਇਹ ਪੁੱਛ ਲਿਆ ਜਾਵੇ ਕਿ ਕੀ ਇਹ ਦੋਸ਼ ਬਣਦਾ ਹੈ। ਸੋ ਵਿਜੀਲੈਂਸ ਨੂੰ ਸਹਿਯੋਗ ਕਰਨਾ ਹੀ ਉਹਦਾ ਥੀਮ ਸੀ ਜਿਹੜਾ ਮੇਰੇ ਖਿਲਾਫ ਚਾਰਜ ਸ਼ੀਟ ਸੀ। ਔਰ ਤੁਸੀਂ ਹੈਰਾਨ ਹੋਵੋਗੇ ਕਿ ਉਹ ਸੋਲਾਂ ਸਾਲ ਚਾਰਜ ਸ਼ੀਟ ਚੱਲੀ। ਜਦੋਂ ਦੋਸ਼ੀ ਬਰੀ ਹੋਏ ਇੰਨੇ ਸਾਲ ਕੇਸ ਚੱਲਣ ਤੋਂ ਬਾਅਦ, ਮੇਰੀ ਚਾਰਜ ਸ਼ੀਟ ਉਸ ਤੋਂ ਵੀ ਬਾਅਦ ਅੱਜ ਤੱਕ ਵੀ ਚੱਲ ਰਹੀ ਹੈ।
ਅੱਛਾ, ਦੋਸ਼ੀ ਬਰੀ ਹੋ ਗਏ, ਦੋਸ਼ੀ ਬਰੀ।
ਬਰੀ ਹੋ ਗਏ। ਅੱਛਾ, ਬਰੀ ਹੋਣ ਦਾ ਉਹਨਾਂ ਦਾ ਕਾਰਨ ਇਹ ਸੀ ਕਿ ਸਮੁੱਚਾ ਰਿਕਾਰਡ ਜਿਹੜਾ ਹੈਗਾ ਉਹ ਮਿਸਪਲੇਸ ਕਰ ਦਿੱਤਾ ਗਿਆ। ਮੈਂ ਲਗਾਤਾਰ ਪੰਜ ਸਾਲ ਤਰੀਕਾਂ ਤੇ ਆਉਂਦਾ ਰਿਹਾ। ਪਹਿਲਾਂ ਉਹ ਕੇਸ ਹਾਈ ਕੋਰਟ ਲੈ ਗਏ, ਉੱਥੇ ਪੈਂਡਿੰਗ ਰਿਹਾ।
ਮੈਂ ਜਾਂਦਾ ਰਿਹਾ ਔਰ ਹਰ ਤਰੀਕ ਤੇ ਜਿਹੜਾ ਅੰਤਰਿਮ ਆਰਡਰ ਜੱਜ ਲਿਖਦਾ ਹੈ, ਉਹਦੇ ਤੇ ਉਹਨਾਂ ਨੇ ਹਰੇਕ ਵਾਰ ਲਿਖਿਆ ਕਿ ਗਵਾਹ ਹਾਜ਼ਰ ਹੈ, ਰਿਕਾਰਡ ਨਹੀਂ ਪਹੁੰਚਿਆ। ਸੋ ਕਹਿਣ ਦਾ ਭਾਵ ਹੈ ਉਹਦੇ ਲਈ ਸੈਕੰਡਰੀ ਐਵੀਡੈਂਸ ਅੱਗੇ ਪਰਸਿਊ ਕਰਨਾ ਹੁੰਦਾ ਹੈ, ਉਹ ਸਰਕਾਰੀ ਵਕੀਲ ਨੇ ਨਹੀਂ ਕੀਤਾ, ਅਖੀਰ ਤੇ ਜੱਜ ਨੇ ਉਹ ਛੱਡਤੇ ਔਰ ਇਹ ਸਾਰੀਆਂ ਗੱਲਾਂ ਉਹਦੇ 'ਚ ਸ਼ਾਮਲ ਕੀਤੀਆਂ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਲੜਾਈ ਤਾਂ ਉਸ ਦਿਨ ਤੋਂ ਹੀ ਸ਼ੁਰੂ ਹੋ ਗਈ ਸੀ, ਪਰ ਫਿਰ ਹੌਲੀ-ਹੌਲੀ ਜਦੋਂ ਇਹ ਕੇਸ ਖਤਮ ਹੋ ਗਿਆ, ਉਹ ਬਰੀ ਹੋ ਗਏ, ਤਾਂ ਮੈਨੂੰ ਇਹ ਲੱਗਿਆ ਕਿ ਇਹ ਲੜਾਈ ਸ਼ਾਇਦ ਅਦਾਲਤਾਂ ਦੇ ਵਿੱਚ ਨਹੀਂ ਲੜੀ ਜਾ ਸਕਦੀ,
ਇਨਸਾਫ ਨਹੀਂ ਮਿਲੇ, ਅਦਾਲਤਾਂ 'ਚ ਇਨਸਾਫ ਨਹੀਂ ਮਿਲੇਗਾ।
ਨਹੀਂ ਮਿਲੇਗਾ, ਹਨਾ। ਤਾਂ ਫਿਰ ਮੈਂ ਸਿੱਧਾ ਲੋਕਾਂ ਦੇ ਵਿੱਚ ਜਿਹੜੀ ਸ਼ਮੂਲੀਅਤ ਸੀ ਉਹ ਜਾਣਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਮੇਰਾ ਵਾਹ ਜਿਹੜਾ ਸੀ ਉਹ ਨੇਤਰਹੀਣ ਵਰਗ ਦੇ ਨਾਲ ਸੀ, ਅਪਾਹਜ ਵਰਗ ਦੇ ਨਾਲ ਸੀ। ਮੈਂ ਉਹਨਾਂ ਤੋਂ ਲੜਾਈ ਸ਼ੁਰੂ ਕੀਤੀ। ਸੋ ਉਹਨਾਂ ਦੀ ਪੈਨਸ਼ਨ ਕੇਵਲ ਢਾਈ ਸੌ ਰੁਪਈਆ ਹੁੰਦੀ ਸੀ, ਉਹਦੇ ਲਈ ਲੜਿਆ। ਵੀਹ ਸੌ ਸੋਲਾਂ 'ਚ ਉਹ ਪੰਜ ਸੌ ਕਰਾਈ, ਫਿਰ ਸਾਢੇ ਸੱਤ ਸੌ ਹੋਈ, ਫਿਰ ਪੰਦਰਾਂ ਸੌ ਹੋਈ। ਅੱਜ ਪੰਦਰਾਂ ਸੌ ਪੈਨਸ਼ਨ ਜਿਹੜੀ ਹੈ ਮਿਲ ਰਹੀ ਹੈ ਉਹਨਾਂ ਨੂੰ। ਤਾਂ ਉਹ ਅੰਗਹੀਣ ਦੇ ਨਾਲ ਬੁਢਾਪਾ ਤੇ ਵਿਧਵਾਵਾਂ ਨੂੰ ਵੀ ਮਿਲੀ। ਅੱਜ ਬੱਤੀ ਲੱਖ ਲੋਕ ਉਹ ਪੈਨਸ਼ਨ ਲੈ ਰਹੇ ਹੈ। ਵਰਨਾ ਜਾਣੀ ਬਾਦਲਾਂ ਨੇ ਦਸ ਸਾਲ ਉਹ ਢਾਈ ਸੌ ਹੀ ਰੱਖੀ, ਹਰਿਆਣੇ 'ਚ ਦੋ ਦੋ ਸੌ ਰੁਪਈਆ ਵੱਧ ਕੇ ਉਸ ਸਮੇਂ ਤੱਕ ਸੋਲਾਂ ਸੌ ਹੋ ਚੁੱਕੀ ਸੀ। ਤਾਂ ਇਹਦੇ ਤੋਂ ਇਲਾਵਾ ਉਹਨਾਂ ਦਾ ਨੌਕਰੀਆਂ ਦਾ ਬੈਕਲੌਗ ਸੀਗਾ ਡਿਸੇਬਲਡ ਦਾ, ਜਿਹੜਾ ਉੱਨੀ ਸੌ ਪਚਾਨਵੇਂ ਤੋਂ ਬਾਅਦ ਉਹਨਾਂ ਨੂੰ ਦਿੱਤਾ ਨਹੀਂ ਸੀ ਗਿਆ ਬਹੁਤ ਸਾਰੀਆਂ ਨੌਕਰੀਆਂ। ਤਾਂ ਉਹ ਵੀ ਅਦਾਲਤਾਂ 'ਚ ਪਹਿਲਾਂ ਜਿੱਤਣ ਤੋਂ ਬਾਵਜੂਦ ਵੀ ਕੋਈ ਇਨਸਾਫ ਉਹਨਾਂ ਨੂੰ ਨਹੀਂ ਸੀ ਮਿਲਿਆ। ਪਰ ਜਦੋਂ ਉਹ ਵੱਡੀ ਗਿਣਤੀ 'ਚ ਇਕੱਠੇ ਹੋਏ ਤਾਂ ਵੀਹ ਸੌ ਸੋਲਾਂ 'ਚ ਪਹਿਲਾ ਇਕੱਠ ਮੋਗੇ ਦੀ ਦਾਣਾ ਮੰਡੀ 'ਚ ਹੋਇਆ।
ਜੀ।
ਤਾਂ ਉਸ ਵੇਲੇ ਦੀ ਸਰਕਾਰ ਨੇ, ਜੋ ਕਿ ਅਕਾਲੀ ਭਾਜਪਾ ਦੀ ਸਰਕਾਰ ਸੀ, ਉਹਨਾਂ ਨੇ ਉਸ ਪ੍ਰੋਗਰਾਮ ਤੋਂ ਦੋ ਮਹੀਨੇ ਬਾਅਦ ਹੀ ਲਗਭਗ ਸੱਤ ਅੱਠ ਸੌ ਅਪਾਹਜ ਜਿਹੜੇ ਸੀ ਉਹਨਾਂ ਦੇ ਕੈਂਪ ਲਾ ਕੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਤੋਂ ਤੇ ਕਾਂਗਰਸ ਤੋਂ ਮੈਂ ਲਿਖਤੀ ਰੂਪ ਚ ਲਿਆ ਕਿ ਤੁਸੀਂ ਇਹਨਾਂ ਤੋਂ ਇਹਨਾਂ ਨੂੰ ਕੀ ਦਿਓਗੇ ਜੇ ਤੁਹਾਡੀ ਸਰਕਾਰ ਆ ਗਈ।
ਹੂੰ ਹੂੰ
ਤਾਂ ਦੋਹਾਂ ਨੇ ਲਿਖ ਕੇ ਦਿੱਤਾ, ਚੋਣ ਮੈਨੀਫੈਸਟੋ ਚ ਪਾਇਆ, ਠੀਕ ਹੈ ਜੀ। ਤਾਂ ਫਿਰ ਉਹਨਾਂ ਨੂੰ ਰਹਿੰਦੀਆਂ ਨੌਕਰੀਆਂ ਮਿਲੀਆਂ।
ਹੂੰ
ਪੈਨਸ਼ਨ ਪੰਦਰਾਂ ਸੌ ਹੋਈ, ਕਾਂਗਰਸ ਸਰਕਾਰ ਨੇ ਕੀਤੀ। ਤਾਂ ਉਹਦੇ 'ਚ ਨਵਜੋਤ ਸਿੱਧੂ ਤੇ ਡਾਕਟਰ ਬ੍ਰਹਮ ਮਹਿੰਦਰਾ ਹੋਰਾਂ ਨੇ ਵੀ ਮਤਲਬ ਕਾਫੀ ਮਦਦ ਕੀਤੀ, ਕਿਉਂਕਿ ਅਸੀਂ ਉਹਨਾਂ ਦੇ ਰਾਹੀਂ ਮਿਲੇ ਅੱਗੇ ਸਾਰੇ ਸਾਰੀ ਸਰਕਾਰ ਨੂੰ, ਤੇ ਉਹ ਪੈਨਸ਼ਨ ਜਿਹੜੀ ਸੀਗੀ ਉਹਦੇ 'ਚ ਵਾਧਾ ਹੋਇਆ।
ਤੁਹਾਡੀ ਜਿਹੜੀ ਐਨ ਜੀ ਓ ਹੈ ਇਹ ਲੋਕ ਅਧਿਕਾਰ ਲਹਿਰ, ਕੀ ਤੁਸੀਂ ਇਸ ਨੂੰ ਹੋਰ ਵੀ ਇਸ ਤੋਂ ਵੀ ਅੱਗੇ ਲਿਜਾਣਾ ਚਾਹੁੰਦੇ ਹੋ?
ਹਾਂਜੀ, ਨਹੀਂ ਦੇਖੋ, ਉਹਦੇ 'ਚ ਕੋਈ ਸ਼ੱਕ ਨਹੀਂ ਹੈ, ਇੱਕ ਅਲਟਰਨੇਟਿਵ ਪੋਲਿਟਿਕਸ ਦਾ ਵਿਕਲਪ ਸਾਨੂੰ ਦੇਣਾ ਪਏਗਾ। ਜਿਹੜਾ ਵਿਕਲਪ ਮੌਜੂਦਾ ਇਨਕਲਾਬੀਆਂ ਨੇ ਦਿੱਤਾ ਹੈ, ਉਹਦੀ ਜਿਹੜੀ ਤਰਜ਼ ਸੀ, ਉਹਦਾ ਜਿਹੜਾ ਚੌਖਟਾ ਸੀ, ਉਹ ਬਿਲਕੁਲ ਉਸੇ ਤਰ੍ਹਾਂ ਸੀ ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਕਰਦੀਆਂ ਰਹੀਆਂ। ਮੇਰੇ ਕਹਿਣ ਦਾ ਮਤਲਬ ਹੈ ਕਿ ਲੋਕ ਰਾਜ ਦਾ ਜਿਹੜਾ ਮਤਲਬ ਅਸੀਂ ਲੋਕਾਂ 'ਚ ਇੱਕ ਕਨਸੈਪਟ ਲੈ ਕੇ ਜਾਣਾ ਚਾਹੁੰਦੇ ਹਾਂ, ਉਹਦਾ ਜਿਹੜਾ ਥੀਮ ਹੈ ਜਾਂ ਧੁਰ ਹੈ, ਉਹ ਇਹ ਹੈ ਕਿ ਅਸੀਂ ਚੁਣੇ ਹੋਏ ਨੂੰ ਚੁਣਦੇ ਹਾਂ। ਪੋਲੀਟੀਕਲ ਪਾਰਟੀਆਂ ਨਹੀਂ, ਇਹ ਪੋਲੀਟੀਕਲ ਮਾਫੀਏ ਬਣੇ ਹੈ। ਇਹਨਾਂ ਨੂੰ ਲੁੱਟਣ ਵਾਲੇ ਲੋਕਾਂ ਦੀ ਤੇ ਕਾਰਪੋਰੇਟਾਂ ਦੀ ਸਪੋਰਟ ਹੁੰਦੀ ਹੈ, ਪਿੱਛੋਂ ਪੈਸਾ ਆਉਂਦਾ ਹੈ। ਸਰਕਾਰਾਂ ਵਿਕ ਕੇ ਬਣਦੀਆਂ ਨੇ। ਜਿਵੇਂ ਇਹ ਗੱਲ ਚੱਲਦੀ ਸੀ ਨਾ ਵੀ ਅਖਬਾਰਾਂ ਮਤਲਬ ਵਿਕ ਕੇ ਛਪਦੀਆਂ ਨੇ, ਹਨਾ, ਉਸੇ ਤਰ੍ਹਾਂ ਇਹ ਸਰਕਾਰਾਂ ਵੀ ਵਿਕ ਕੇ ਬਣਦੀਆਂ ਨੇ। ਔਰ ਉਸ ਤੋਂ ਵੀ ਵੱਧ ਸਰਕਾਰ ਬਣਨ ਤੋਂ ਪਹਿਲਾਂ ਇਹ ਤੈਅ ਕਰ ਲਿਆ ਜਾਂਦਾ ਹੈ ਕਿ ਤੁਸੀਂ ਮਤਲਬ ਬਜਰੀ ਵੇਚੋਗੇ, ਤੁਸੀਂ ਰੇਤਾ ਵੇਚੋਗੇ, ਤੁਸੀਂ ਸ਼ਰਾਬ ਸੰਭਾਲੋਗੇ, ਤੁਸੀਂ ਬਦਲੀਆਂ ਕਰਵਾਓਗੇ, ਤੁਸੀਂ ਜ਼ਮੀਨੀ ਮਾਫੀਏ ਦਾ ਕੰਮ ਤੁਹਾਡੇ ਕੋਲੇ ਹੋਏਗਾ, ਹਨਾ। ਇਹ ਗੱਲਾਂ ਪਹਿਲਾਂ ਵੰਡ ਲਈਆਂ ਜਾਂਦੀਆਂ ਔਰ ਉਸੇ ਹਿਸਾਬ ਨਾਲ ਹੀ ਉਸ ਸੈਕਟਰ ਦੇ ਜਿਹੜੇ ਮਾਫੀਏ ਹੁੰਦੇ ਆ, ਉਹਨਾਂ ਤੋਂ ਜਿਹੜਾ ਹੈਗਾ ਪੈਸਾ ਲਿਆ ਜਾਂਦਾ ਚੋਣਾਂ ਦੇ ਵਿੱਚ ਖਰਚਣ ਲਈ।
ਬਲਵਿੰਦਰ ਜੀ, ਤੁਹਾਡੀ ਗੱਲ ਤੋਂ ਗੱਲ ਨਿਕਲੀ, ਮੇਰਾ ਸਿੱਧਾ ਸਿੱਧਾ ਸਵਾਲ ਹੈ, ਆਪ ਜਿਹੜੀ ਪਾਰਟੀ ਹੈ ਉਹ ਵੀ ਧਰਨਿਆਂ ਮੁਜ਼ਾਹਰਿਆਂ ਚੋਂ ਨਿਕਲੀ ਪਾਰਟੀ, ਉਹ ਵੀ ਇੱਕ ਐਨਜੀਓ ਹੁੰਦੀ ਸੀ, ਉਹਨਾਂ ਦੇ ਵੀ ਇਹੀ ਨਾਅਰਾ ਸੀ ਵੀ ਅਸੀਂ ਰੇਤਾ, ਬਜਰੀ, ਸੀਮੈਂਟ ਹੈ ਜਿਹੜੀ ਇਹਦੇ ਕਦੇ ਕੋਈ ਬਲੈਕ ਮੇਲਿੰਗ ਨਹੀਂ ਹੋਣ ਦੇਵਾਂਗੇ। ਇਹ ਤੁਹਾਡਾ ਮਕਸਦ ਅੱਗੇ ਜਾ ਕੇ ਇਹੀ ਤਾਂ ਨਹੀਂ ਹੋਊਗਾ ਜਦੋਂ ਤੁਸੀਂ ਕਿਸੇ ਮੁਕਾਮ ਤੇ ਪਹੁੰਚੋਗੇ?
ਨਹੀਂ, ਉਹਦੇ 'ਚ ਜਸ ਜੀ ਦੇਖੋ, ਬੇਨਤੀ ਇਹ ਹੈ ਕਿ ਮੈਂ ਬਹੁਤ ਸਪਸ਼ਟ ਹਾਂ ਇਸ ਗੱਲ ਤੇ ਕਿ ਇਹ ਗੱਲ ਤੁਸੀਂ ਕਹਿ ਦਿਓ ਤੇ ਖਰੀ ਨਹੀਂ ਹੋਏਗੀ।
ਹੂੰ।
ਇਹਦੇ ਲਈ ਸਿਸਟਮ ਹੀ ਠੀਕ ਹੋਣਾ ਚਾਹੀਦਾ। ਆਮ ਆਦਮੀ ਪਾਰਟੀ ਨੇ ਜਿਸ ਵਕਤ ਪ੍ਰਸ਼ਾਂਤ ਭੂਸ਼ਣ ਹੋਰਾਂ ਨੂੰ, ਇਸੇ ਤਰ੍ਹਾਂ ਪ੍ਰੋਫੈਸਰ ਝਾਅ ਨੂੰ, ਡਾਕਟਰ ਆਨੰਦ ਨੂੰ, ਜਿਹੜੇ ਅੱਛੇ ਲੋਕ ਸੀਗੇ, ਜਦੋਂ ਉਹਨਾਂ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ ਤਾਂ ਉਹ ਚੀਜ਼ ਨਜ਼ਰ ਆਉਣ ਲੱਗ ਗਈ ਸੀ। ਦੂਜੀ ਗੱਲ ਜਿਹੜੀ ਸਵਰਾਜ ਦੀ ਗੱਲ ਹੈ, ਇਹਨਾਂ ਨੇ ਹੇਠਾਂ ਤੱਕ ਕੋਈ ਸੰਗਠਨ ਨਹੀਂ ਬਣਾਇਆ, ਕੋਈ ਵਲੰਟੀਅਰ ਨਹੀਂ ਸੀਗੇ ਔਰ ਵਲੰਟੀਅਰਾਂ ਦੀ ਕੋਈ ਰਾਏ ਨਹੀਂ ਲਈ ਗਈ, ਠੀਕ ਹੈ। ਸੋ ਇਹ ਸਾਰੀਆਂ ਗੱਲਾਂ 'ਚ ਲੋਕਾਂ ਨੂੰ ਉਸ ਵੇਲੇ ਬੋਲਣਾ ਚਾਹੀਦਾ ਸੀ। ਤਾਂ ਮੈਂ ਇਹ ਕਹਿਣਾ ਹੈ ਕਿ ਮੇਰਾ ਵਾਅਦਾ ਕੁਝ ਨਹੀਂ ਹੈ। ਐਕਚੁਅਲੀ ਜੋ ਸੰਗਠਨ ਬਣੇਗਾ, ਜੋ ਸਾਡੀ ਸਾਰੀ ਟੀਮ ਦਾ ਇੱਕ ਸੁਪਨਾ ਹੈ, ਉਹ ਸੰਗਠਨ ਹੀ ਐਸਾ ਹੋਏਗਾ ਕਿ ਉਹ ਸੰਗਠਨ ਢਾਂਚਾ ਹੀ ਤੁਹਾਨੂੰ ਇਮਾਨਦਾਰ ਬਣਾਏਗਾ। ਬੰਦਾ ਕਦੇ ਵੀ ਇਮਾਨਦਾਰ ਨਹੀਂ ਹੁੰਦਾ। ਜਿਹੜੇ ਟੈਬੂ ਨੇ ਸਮਾਜ ਦੇ ਜਾਂ ਜਿਹੜੇ ਕਾਨੂੰਨ ਨੇ, ਉਹ ਉਹਨੂੰ ਜਾਬਤੇ 'ਚ ਰਹਿਣਾ ਸਿਖਾਉਂਦੇ ਆ। ਮੈਂ ਉਹਦੀ ਬੇਨਤੀ ਕਰਾਂ ਵੀ ਆਪਾਂ ਲੁਧਿਆਣੇ 'ਚ ਹੈ ਤੇ ਬੈਲਟ ਆਪਾਂ ਨਹੀਂ ਲਾਉਂਦੇ, ਜਦੋਂ ਆਪਾਂ ਚੰਡੀਗੜ੍ਹ ਜਾਂਦੇ ਆ ਬੈਲਟ ਲਾ ਲੈਂਦੇ ਆ, ਬੰਦਾ ਉਹੀ ਹੁੰਦਾ, ਮੋਹਾਲੀ ਲੱਗ ਜਾਂਦੀ ਹੈ।
ਹਾਂ, ਮੋਹਾਲੀ ਲੱਗ ਜਾਂਦੀ ਹੈ।
ਆਪਾਂ ਇਸੇ ਤਰ੍ਹਾਂ ਵਿਦੇਸ਼ਾਂ 'ਚ ਜਾਂਦੇ ਆ ਤਾਂ ਉੱਥੇ ਕਾਨੂੰਨ ਫਾਲੋ ਕਰਨ ਲੱਗ ਜਾਂਦੇ ਆ। ਉਹੀ ਬੰਦਾ ਇੱਥੇ ਆ ਕੇ ਜਿਹੜਾ ਹੈਗਾ ਨਾ ਸਪੀਡ ਦਾ ਖਿਆਲ ਰੱਖਦਾ, ਨਾ ਉਹ ਸੱਜੇ ਖੱਬੇ ਦਾ ਖਿਆਲ ਰੱਖਦਾ, ਨਾ ਉਹ ਇਹ ਦੇਖਦਾ ਵੀ ਮੇਰੀ ਗੱਡੀ ਤੇ ਕਿਹੜੀ ਚੀਜ਼ ਦੀ ਕਮੀ ਹੈ, ਕਿਹੜੀ ਦੀ ਨਹੀਂ ਹੈ। ਫੋਨ ਵੀ ਸੁਣਦਾ ਤੁਰਿਆ ਜਾਂਦਾ, ਗੱਡੀ ਚਲਾਉਂਦਾ ਜਾਂਦਾ। ਸੋ ਕਹਿਣ ਦਾ ਭਾਵ ਇਹ ਹੈ ਕਿ ਪੋਲੀਟੀਕਲ ਪਾਰਟੀਆਂ ਦੇ ਵਿੱਚ ਵੀ ਐਸਾ ਸਿਸਟਮ ਹੋਣਾ ਚਾਹੀਦਾ ਜਿਹੜਾ ਤੁਹਾਨੂੰ ਬੇਈਮਾਨ ਨਾ ਹੋਣ ਦੇਵੇ। ਸੋ ਉਹਦੇ ਲਈ ਅਸੀਂ ਬਹੁਤ ਸ਼ਾਨਦਾਰ ਢਾਂਚਾ ਜਿਹੜਾ ਬਣਾਵਾਂਗੇ, ਅਗਰ ਵਾਹਿਗੁਰੂ ਨੇ ਚਾਹਿਆ ਔਰ ਲੋਕਾਂ ਨੇ ਸਾਥ ਦਿੱਤਾ।
ਜਾਂਦੇ ਜਾਂਦੇ ਥੋੜ੍ਹਾ ਦੱਸੋ ਵੀ ਜਿਹੜਾ ਇਹ ਤੁਹਾਡੀ ਐਨ ਜੀ ਓ ਹੈ, ਤੁਸੀਂ ਇੱਕ ਨੂੰ ਵੱਡੇ ਲੈਵਲ ਤੇ ਲਿਜਾਣਾ ਚਾਹੁੰਦੇ ਹੋ, ਤੁਹਾਡਾ ਮੁੱਖ ਉਦੇਸ਼ ਕੀ ਹੋਵੇਗਾ? ਜੇ ਤੁਸੀਂ ਕੱਲ੍ਹ ਤੋਂ ਰਾਜਨੀਤਿਕ ਪਾਰਟੀ ਬਣਾਉਂਦੇ ਹੋ ਤੇ ਤੁਹਾਡਾ ਮੁੱਖ ਮਕਸਦ ਕੀ ਹੋਏਗਾ?
ਮੁੱਖ ਮਕਸਦ ਹੋਏਗਾ ਕਿ ਜਿਹੜਾ ਇਬਰਾਹਿਮ ਲਿੰਕਨ ਨੇ ਕਿਹਾ ਸੀਗਾ ਕਿ government of the people, by the people, for the people, ਠੀਕ ਹੈ ਜੀ। ਸੋ ਅਸਲ ਲੋਕ ਰਾਜ ਕੀ ਹੈ, ਉਹ ਲੋਕ ਰਾਜ ਕਿਸ ਤਰ੍ਹਾਂ ਆ ਸਕਦਾ ਹੈ, ਉਹਦੇ ਲਈ ਸਭ ਤੋਂ ਪਹਿਲਾਂ ਤਾਂ ਉਹ ਢਾਂਚਾ ਬਣਾਉਣਾ, ਉਸ ਤੋਂ ਬਾਅਦ ਫਿਰ ਅਲੱਗ-ਅਲੱਗ ਸੈਕਟਰ ਦੇ ਵਿੱਚ ਜਿਹੜੀ ਬੇਈਮਾਨੀ ਉਹਦੀਆਂ ਕਹਿ ਲਓ ਵੀ ਜੜ੍ਹਾਂ ਤੱਕ ਚਲੀ ਗਈ ਹੈ, ਉਹਨੂੰ ਕਿਸ ਤਰ੍ਹਾਂ ਆਪਾਂ ਰਿਵਾਈਵ ਕਰ ਸਕਦੇ ਹਾਂ, ਮੁੜ ਨਰੋਆ ਕਿਵੇਂ ਬਣਾ ਸਕਦੇ ਹਾਂ। ਤੁਹਾਨੂੰ ਕੱਲੇ-ਕੱਲੇ ਡਿਪਾਰਟਮੈਂਟ ਤੇ ਕੰਮ ਕਰਨਾ ਪਏਗਾ, ਤੁਹਾਨੂੰ ਕੱਲੇ-ਕੱਲੇ ਖੇਤਰ 'ਚ ਕੰਮ ਕਰਨਾ ਪਏਗਾ, ਤੁਹਾਨੂੰ ਅਫਸਰ ਜਿਹੜੇ ਹੈਗੇ ਆ ਉਹਨਾਂ ਨੂੰ ਥਾਂ ਸਿਰ ਰੱਖਣ ਵਾਸਤੇ ਤੁਹਾਨੂੰ ਕੁਝ ਚੰਗੇ ਲੋਕ ਚੁਣਨੇ ਪੈਣਗੇ। ਕੇਵਲ ਪੋਲਿਟਿਕਸ ਵਿੱਚ ਹੀ ਚੰਗੇ ਲੋਕ ਆਉਣ ਇਹ ਨਹੀਂ, ਤੁਹਾਨੂੰ ਉਧਰੋਂ ਵੀ ਸਿਸਟਮ ਚਲਾਉਣ ਲਈ ਵੀ ਚੰਗੇ ਲੋਕ ਢੂੰਡਣੇ ਪੈਣਗੇ। ਹੁਣ ਤਾਂ ਉਹੀ ਅਫਸਰ ਹੁੰਦੇ ਆ, ਉਹੀ ਥਾਣੇਦਾਰ ਉਹਨਾਂ ਦੇ ਹੁੰਦੇ ਆ, ਉਹੀ ਡਿਪਟੀ ਉਹਨਾਂ ਦੇ ਹੁੰਦੇ ਆ, ਦੂਜੇ ਜਿਹੜੇ ਖੁੱਡੇ ਲੈਣ ਵਾਲੇ ਆ ਉਹ ਸਾਰੀਆਂ ਸਰਕਾਰਾਂ 'ਚ ਹੀ ਖੁੱਡੇ ਲੈਣ ਲੱਗੇ ਰਹਿੰਦੇ ਆ, ਹਾਲਾਂਕਿ ਸਿਆਣਪ ਉਹਨਾਂ 'ਚ ਵੀ ਵੱਧ ਹੁੰਦੀ ਹੈ। ਸੋ ਇਸ ਤਰ੍ਹਾਂ ਸਮੁੱਚਾ ਢਾਂਚਾ ਜਿਹੜਾ ਹੈਗਾ ਉਹ ਇੱਕ ਬਹੁਤ ਅਲੱਗ-ਅਲੱਗ ਖੇਤਰ ਦੇ ਮਾਹਰਾਂ ਨੂੰ ਲੈ ਕੇ, ਦੇਖੋ ਕੱਲਾ ਬੰਦਾ ਮਾਫ ਕਰਨਾ ਨਹੀਂ ਕਰ ਸਕਦਾ, ਠੀਕ ਹੈ, ਤੁਹਾਨੂੰ ਹਰ ਖੇਤਰ ਚੋਂ ਚੰਗੇ ਲੋਕ ਚੁਣ ਕੇ ਉਹਨਾਂ ਦਾ ਇੱਕ ਸਿਸਟਮ ਡਿਵੈਲਪ ਕਰਨਾ ਪਏਗਾ।
ਪਰ ਸੋ ਦਰਸ਼ਕੋ, ਲੋਕ ਅਧਿਕਾਰ ਲਹਿਰ ਦੇ ਨੁਮਾਇੰਦੇ ਮੇਰੇ ਨਾਲ ਸਰਦਾਰ ਬਲਵੰਤ ਬਲ- ਬਲਵਿੰਦਰ ਸਿੰਘ ਜੀ ਹੋਰਾਂ ਨੇ ਬੜੇ ਸ਼ਾਂਤ ਸੁਭਾਅ ਦੇ ਵਿੱਚ ਆਪਣੀ ਗੱਲਬਾਤ ਰੱਖੀ ਹੈ। ਸੋ ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਇਹਨਾਂ ਦੀ ਐਨ ਜੀ ਓ ਇਸ ਟਾਈਮ ਚੱਲ ਰਹੀ ਹੈ, ਇਹ ਵੱਡੇ ਪੱਧਰ ਤੇ ਹੋਰ ਮੁਕਾਮ ਹਾਸਲ ਕਰੇ ਤੇ ਇਹ ਲੋਕਾਂ ਵਿੱਚ ਜਾਗਰੂਕ ਪੈਦਾ ਕਰਕੇ ਇੱਕ ਸੱਚਾ ਸੁੱਚਾ ਜਿਹੜਾ ਪ੍ਰਸ਼ਾਸਨ ਹੈ ਉਹ ਆਮ ਲੋਕਾਂ ਤੱਕ ਪਹੁੰਚਾ ਸਕਣ। ਸੋ ਤੁਸੀਂ ਸਾਰੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ।